Ludhiana Times ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਇਹ ਜਿਹੜੀ ਜਾਣਕਾਰੀ ਹੈ ਉਹਨਾਂ ਲੋਕਾਂ ਦੇ ਲਈ ਬੇਹੱਦ ਖਾਸ ਹੈ ਜਿਹੜੇ ਲੋਕ ਆਪਣਾ ਪਾਸਪੋਰਟ ਬਣਾਉਣ ਦੇ ਇੱਛੁਕ ਨੇ। ਲੁਧਿਆਣਾ ਦੇ ਵਿੱਚ ਪਾਸਪੋਰਟ ਦਫ਼ਤਰ, ਜਿਵੇਂ ਅਸੀਂ ਸਾਰੇ ਜਾਣਦੇ ਹਾਂ, ਪਹਿਲਾਂ ਪ੍ਰੀਤ ਪੈਲਸ ਦੇ ਨਜ਼ਦੀਕ ਗਿਆਨ ਸਿੰਘ ਰਾੜੇਵਾਲਾ ਮਾਰਕੀਟ ਦੇ ਵਿੱਚ ਸੀ ਔਰ 7 ਜੁਲਾਈ 2025 ਤੋਂ ਇਹ ਪਾਸਪੋਰਟ ਆਫਿਸ ਜਿਹੜਾ ਬਦਲ ਕੇ ਹੁਣ ਜਲੰਧਰ ਬਾਈਪਾਸ ਦੇ ਨਜ਼ਦੀਕ ਗਲੋਬਲ ਬਿਜ਼ਨਸ ਪਾਰਕ ਦੇ ਵਿੱਚ ਚਲਾ ਗਿਆ। 7/7/2025 ਤੋਂ ਇਸ ਦੀ ਸ਼ੁਰੂਆਤ ਹੋ ਚੁੱਕੀ ਹੈ ਔਰ ਜਿਹੜੇ ਵੀ ਲੋਕ ਲੁਧਿਆਣਾ ਸ਼ਹਿਰ ਦੇ ਰਹਿਣ ਵਾਲੇ ਨੇ, ਲੁਧਿਆਣੇ ਦੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਰਹਿਣ ਵਾਲੇ ਨੇ, ਜਿਨ੍ਹਾਂ ਦਾ ਪਾਸਪੋਰਟ ਲੁਧਿਆਣੇ ਬਣਦਾ ਸੀ, ਉਹ ਇੱਥੇ ਆ ਕੇ ਆਪਣਾ ਪਾਸਪੋਰਟ ਬਣਾ ਸਕਦੇ ਨੇ। ਇਹ ਇਨਫੋਰਮੇਸ਼ਨ ਤੁਹਾਡੇ ਤੱਕ ਤਾਂ ਸਾਂਝੀ ਕੀਤੀ ਜਾ ਰਹੀ ਹੈ ਕਿ ਤੁਹਾਨੂੰ ਹੁਣ ਕਿਸੇ ਵੀ ਤਰ੍ਹਾਂ ਦੀ ਖੱਜਲ ਖੁਆਰੀ ਨਾ ਹੋਵੇ, ਕਿਉਂਕਿ ਜਿਹੜਾ ਪੁਰਾਣਾ ਦਫ਼ਤਰ ਪ੍ਰੀਤ ਪੈਲੇਸ ਦੇ ਨਜ਼ਦੀਕ ਸੀ ਗਿਆਨ ਸਿੰਘ ਰਾੜੇਵਾਲਾ ਮਾਰਕੀਟ ਦੇ ਵਿੱਚ, ਉਹ ਹੁਣ ਬਦਲ ਕੇ ਇੱਥੇ ਆ ਗਿਆ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ ਗਲੋਬਲ ਬਿਜ਼ਨਸ ਪਾਰਕ ਦੀਆਂ ਤਸਵੀਰਾਂ ਨੇ ਜਿੱਥੇ ਨਵਾਂ ਪਾਸਪੋਰਟ ਦਫ਼ਤਰ ਬਣਿਆ। ਜੇ ਗੱਲ ਕੀਤੀ ਜਾਵੇ ਜਲੰਧਰ ਬਾਈਪਾਸ ਜਦੋਂ ਅਸੀਂ ਕ੍ਰਾਸ ਕਰਦੇ ਹਾਂ ਫਿਲੌਰ ਵਾਲੀ ਸਾਈਡ ਨੂੰ, ਗ੍ਰੀਨਲੈਂਡ ਪਬਲਿਕ ਸਕੂਲ ਆਉਂਦਾ, ਉਹਦੇ ਬਿਲਕੁਲ ਆਪੋਜ਼ਿਟ ਗਲੋਬਲ ਬਿਜ਼ਨਸ ਪਾਰਕ ਬਣਿਆ, ਜਿੱਥੇ ਵੱਖ-ਵੱਖ ਤਰ੍ਹਾਂ ਦੇ ਰੈਸਟੋਰੈਂਟ ਨੇ ਔਰ ਹੋਰ ਵੀ ਕਈ ਜਿਹੜੇ ਇੱਥੇ ਅਦਾਰੇ ਨੇ ਚੱਲਦੇ ਨੇ। ਔਰ ਇੱਥੇ ਜਦੋਂ ਤੁਸੀਂ ਇਸ ਗਲੋਬਲ ਬਿਜ਼ਨਸ ਪਾਰਕ ਦੇ ਵਿੱਚ ਐਂਟਰ ਕਰੋਗੇ, ਐਂਟਰ ਕਰਦੇ ਹੀ ਲੈਫਟ ਹੈਂਡ ਸਾਈਡ ਤੇ ਫਰਸਟ ਫਲੋਰ ਦੇ ਉੱਪਰ ਇਹ ਪਾਸਪੋਰਟ ਦਫ਼ਤਰ ਜਿਹੜਾ ਬਣਾਇਆ ਗਿਆ। ਸੋ ਕਿਸੇ ਵੀ ਤਰ੍ਹਾਂ ਦੀ ਲੋਕਾਂ ਨੂੰ ਖੱਜਲ ਖੁਆਰੀ ਨਾ ਹੋਵੇ, ਇਸ ਕਰਕੇ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ ਕਿ ਲੁਧਿਆਣਾ ਦੇ ਵਿੱਚ ਹੁਣ ਜਿਹੜਾ ਪਾਸਪੋਰਟ ਦਫ਼ਤਰ ਸੀ, ਪਹਿਲਾਂ ਪ੍ਰੀਤ ਪੈਲੇਸ ਦੇ ਨਜ਼ਦੀਕ ਗਿਆਨ ਸਿੰਘ ਰਾੜੇਵਾਲਾ ਮਾਰਕੀਟ ਦੇ ਵਿੱਚ ਸੀ, ਉਹ ਹੁਣ ਬਦਲ ਕੇ ਇੱਥੇ ਗਲੋਬਲ ਬਿਜ਼ਨਸ ਪਾਰਕ ਦੇ ਵਿੱਚ ਬਣਾ ਦਿੱਤਾ ਗਿਆ ਹੈ। ਜਿਹੜੇ ਵੀ ਲੋਕ ਪਾਸਪੋਰਟ ਬਣਾਉਣ ਦੇ ਇੱਛੁਕ ਨੇ, ਉਹ ਇੱਥੇ ਨਵੇਂ ਦਫ਼ਤਰ ਦੇ ਵਿੱਚ ਆ ਕੇ ਆਪਣਾ ਪਾਸਪੋਰਟ ਬਣਵਾ ਸਕਦੇ ਨੇ। ਸੋ ਲੋਕਾਂ ਨੂੰ ਖੱਜਲ ਖੁਆਰੀ ਨਾ ਹੋਵੇ, ਇਸ ਕਰਕੇ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਸੋ ਮੈਂ ਦੁਬਾਰਾ ਦੱਸ ਦੇਵਾਂ, ਜਿਹੜਾ ਨਵਾਂ ਐਡਰੈਸ ਹੈ ਪਾਸਪੋਰਟ ਦਫ਼ਤਰ ਦਾ, ਜਲੰਧਰ ਬਾਈਪਾਸ ਦੇ ਨਜ਼ਦੀਕ ਗ੍ਰੀਨਲੈਂਡ ਪਬਲਿਕ ਸਕੂਲ ਦੇ ਬਿਲਕੁਲ ਆਪੋਜ਼ਿਟ ਗਲੋਬਲ ਬਿਜ਼ਨਸ ਪਾਰਕ ਹੈ, ਜਿੱਥੇ ਫਰਸਟ ਫਲੋਰ ਤੇ ਇਹ ਆਫਿਸ ਪਾਸਪੋਰਟ ਕੇਂਦਰ ਜਿਹੜਾ ਬਣਾਇਆ ਗਿਆ, ਜਿੱਥੇ ਨਵੇਂ ਪਾਸਪੋਰਟ ਬਣਦੇ ਨੇ। ਇੱਕ ਵਾਰ ਫਿਰ ਦੱਸ ਦਿਆਂ ਕਿ ਗ੍ਰੀਨਲੈਂਡ ਪਬਲਿਕ ਸਕੂਲ ਦੇ ਬਿਲਕੁਲ ਆਪੋਜ਼ਿਟ ਗਲੋਬਲ ਬਿਜ਼ਨਸ ਪਾਰਕ, ਜਿੱਥੇ ਨਵਾਂ ਪਾਸਪੋਰਟ ਦਫ਼ਤਰ ਬਣਾਇਆ ਗਿਆ। 7/7/2025 ਤੋਂ ਇਸ ਨਵੇਂ ਦਫ਼ਤਰ ਦੀ ਸ਼ੁਰੂਆਤ ਹੋ ਚੁੱਕੀ ਹੈ, ਪਾਸਪੋਰਟ ਸੇਵਾ ਕੇਂਦਰ, ਜਿੱਥੇ ਤੁਸੀਂ ਆ ਕੇ ਆਪਣਾ ਪਾਸਪੋਰਟ ਜਿਹੜਾ ਬਣਵਾ ਸਕਦੇ ਹੋ। ਲੋਕਾਂ ਦੀ ਖੱਜਲ ਖੁਆਰੀ ਨਾ ਹੋਵੇ, ਇਸ ਕਰਕੇ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ ਕਿ ਪੁਰਾਣਾ ਦਫ਼ਤਰ ਜੋ ਪ੍ਰੀਤ ਪੈਲੇਸ ਦੇ ਨਜ਼ਦੀਕ ਸੀ ਗਿਆਨ ਸਿੰਘ ਰਾੜੇਵਾਲਾ ਮਾਰਕੀਟ ਦੇ ਵਿੱਚ, ਉਹ ਹੁਣ ਸ਼ਿਫਟ ਹੋ ਕੇ ਜਲੰਧਰ ਬਾਈਪਾਸ ਦੇ ਨਜ਼ਦੀਕ ਗਲੋਬਲ ਬਿਜ਼ਨਸ ਪਾਰਕ ਦੇ ਵਿੱਚ ਸ਼ੁਰੂ ਕਰ ਦਿੱਤਾ ਗਿਆ। ਕੈਮਰਾ ਪਰਸਨ ਸਤਵੰਤ ਦੇ ਨਾਲ ਮੈਂ ਅਮਨ ਸਿੰਘ, ਲੁਧਿਆਣਾ ਟਾਈਮਜ਼।